ਸੋ ਸਭ ਤੋਂ ਪਹਿਲਾਂ ਤਾਂ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੇ ਆਪਣੇ ਪਿੰਡ ਜਗਾਰਾਮ ਤੀਰਥ ਦੇ ਜਿਹੜੇ ਛੋਟੀਆਂ ਕਲਾਸਾਂ ਵਾਲੇ ਬੱਚੇ, ਯਾਨੀ ਕਿ ਪ੍ਰਾਇਮਰੀ ਸਟੂਡੈਂਟਸ, ਉਹਨਾਂ ਨਾਲ ਅੱਜ ਮਿਲਣ ਦਾ ਮੌਕਾ ਮਿਲਿਆ, ਉਹਨਾਂ ਨਾਲ ਇੱਕ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਔਰ ਵੱਡਾ ਇਨੀਸ਼ੀਏਟਿਵ ਆ BMC company. ਇਹ ਕੁੜੀਆਂ ਮੇਰੇ ਆਪਣੇ ਪਿੰਡ ਦੀਆਂ ਇੱਥੇ ਮੇਰੇ ਕੋਲੇ ਮੌਜੂਦ ਨੇ। ਸੋ ਇਹਨਾਂ ਦੇ ਇਨੀਸ਼ੀਏਟਿਵ ਦੇ ਨਾਲ ਬੱਚਿਆਂ ਨੂੰ ਅੱਜ ਸਕੂਲ ਬੈਗਸ, ਉਹਨਾਂ ਨੂੰ ਨੋਟਬੁੱਕਸ ਨਾਲ ਸਟੇਸ਼ਨਰੀ ਜਿਹੜੀ ਉਹ ਦਿੱਤੀ ਗਈ ਹੈ। ਸੋ ਇੱਕ ਚੰਗਾ ਹੰਭਲਾ ਆ, ਇੱਕ ਉਹਨਾਂ ਨੂੰ ਪੁਸ਼ ਮਿਲਦਾ, ਇੱਕ ਉਹਨਾਂ ਨੂੰ ਅੱਗੇ ਵਧਣ ਦਾ ਸਾਧਨ ਮਿਲਦਾ। ਸੋ ਮੈਨੂੰ ਵਧੀਆ ਲੱਗਿਆ ਤੇ ਮੈਂ ਚਾਹੂੰਗੀ ਕਿ ਇਸ ਤਰੀਕੇ ਨਾਲ ਆਪਾਂ ਸਾਰੇ ਪਿੰਡ ਲੈਵਲ ਤੇ ਅਗਰ ਛੋਟੇ ਗਰੀਬ ਬੱਚਿਆਂ ਨੂੰ, ਇੱਕ ਸਧਾਰਨ ਪਰਿਵਾਰ ਦੇ ਬੱਚਿਆਂ ਨੂੰ ਇੱਕ ਛੋਟੀ ਛੋਟੀ ਸਹਾਇਤਾ ਲੈ ਕੇ ਅੱਗੇ ਵਧਦੇ ਹਾਂ, ਤਾਂ ਉਹਨਾਂ ਲਈ ਇਹ ਬਹੁਤ ਪੋਜ਼ਿਟਿਵ।
ਹਾਂਜੀ, ਬਹੁਤ ਵਧੀਆ ਲੱਗਿਆ ਜੀ। BMC company ਵੱਲੋਂ ਸਾਡੇ ਜਿਹੜੇ ਆਏ ਬੱਚਿਆਂ ਨੂੰ, ਇਹਨਾਂ ਨੂੰ ਹੁੰਗਾਰਾ ਮਿਲਦਾ ਹੈ ਨਾ ਜੀ। ਤੇ ਬਹੁਤ ਬਹੁਤ ਧੰਨਵਾਦ ਕਰਦੇ MLA ਸਾਹਿਬ ਦਾ, ਜਿਹੜਾ ਸਾਡੇ ਲਈ ਥੋੜ੍ਹੇ ਸਮੇਂ ਦੇ ਵਿੱਚੋਂ ਸਮਾਂ ਕੱਢਿਆ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੂੰ ਅੱਗੇ ਤੋਂ ਵੀ ਇਹਨਾਂ ਦਾ ਸਹਿਯੋਗ ਵੀ ਦੇਵਾਂਗੇ ਨਾਲ ਸਾਰੀ ਪੰਚਾਇਤ ਵੱਲੋਂ। ਮੈਂ ਭਰੋਸਾ ਦਿਵਾਉਂਦੀ ਹਾਂ ਪਿੰਡ ਵੱਲੋਂ ਵੀ, ਜਦੋਂ ਵੀ ਇਹ ਸਾਡੇ ਨਾਲ ਕਰਨਗੇ, ਅਸੀਂ ਇਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ।
ਬੱਚੇ ਖੁਸ਼ ਹੋ ਜਾਂਦੇ ਇਸ ਤਰ੍ਹਾਂ ਦੀਆਂ?
ਹਾਂਜੀ।
ਜੇਕਰ ਬੱਚਿਆਂ ਨੂੰ ਮਿਲਦਾ ਹੌਸਲਾ ਅਫਜ਼ਾਈ।
ਹਾਂਜੀ, ਬੱਚੇ ਬਹੁਤ ਖੁਸ਼ ਨੇ। ਜਦੋਂ ਅਸੀਂ ਆਏ ਸੀ, ਬੱਚਿਆਂ ਨੂੰ ਬਿਠਾਇਆ, ਬੱਚੇ ਖੁਸ਼ ਸੀ ਦੇਖ ਕੇ ਵੀ ਸਾਨੂੰ ਕੁਛ ਆ ਰਿਹਾ, ਮਿਲ ਰਿਹਾ ਹੈ ਨਾ। ਕਾਪੀਆਂ, ਪੈਨਸਲ, ਕਿੱਟ ਵਗੈਰਾ ਸਾਰਾ ਕੁਝ ਦਿੱਤਾ। ਤੇ ਅੱਗੇ ਤੋਂ ਵੀ ਅਸੀਂ ਇਹਨਾਂ ਦੇ ਨਾਲ ਕਰਾਂਗੇ, ਜੋ ਵੀ ਸਹਿਯੋਗ ਇਹਨਾਂ ਨੂੰ ਦੇਵਾਂਗੇ ਅਸੀਂ, ਜੋ ਵੀ ਬਣੂਗਾ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਦੀਪ ਕੌਰ ਹੈ।
ਸੁਖਦੀਪ ਜੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਉਪਰਾਲਾ BMC ਦਾ ਕੀਤਾ ਗਿਆ ਹੈਗਾ, ਕੀ ਕੀ ਉਪਰਾਲੇ ਕਰਦੀ ਹੈਗੀ ਕੰਪਨੀ?
BMC company ਬਹੁਤ ਵਧੀਆ ਕੰਪਨੀ। ਇਹ ਇੱਕ UK ਦੀ ਕੰਪਨੀ ਹੈ, ਜਿਹੜੀ ਕਿ 2015 ਤੋਂ ਚੱਲੀ ਆ ਰਹੀ ਹੈ। ਆਪਣੀ ਇੰਡੀਆ, ਪੰਜਾਬ, ਇੰਡੀਆ ਦੇ ਵਿੱਚ ਇਹ 2024 ਵਿੱਚ ਆਈ ਹੈ, ਮਾਰਚ 2024 ਵਿੱਚ। ਇਹ ਕੰਪਨੀ ਦਾ ਬਹੁਤ ਵਧੀਆ ਉਪਰਾਲਾ ਇਹ ਹੈ ਕਿ ਜਿਹੜਾ ਮੰਨ ਲਓ ਘਰੋਂ ਬਾਹਰ ਜਾ ਕੇ ਕੰਮ ਨਹੀਂ ਕਰ ਸਕਦਾ, ਠੀਕ ਹੈ, ਉਹਨਾਂ ਨੂੰ ਘਰੇ ਬੈਠੇ ਨੂੰ ਰੁਜ਼ਗਾਰ ਮੁਹੱਈਆ ਕਰਵਾਉਂਦਾ ਹੈ। ਇਹਦੇ ਵਿੱਚ ਕੰਮ ਕੁਝ ਵੀ ਨਹੀਂ ਹੁੰਦਾ, ਸਿਰਫ ਇੱਕ ਵੀਡੀਓ ਲਾਈਕ, ਸਬਸਕ੍ਰਾਈਬ ਕਰਕੇ ਉਹਨੂੰ ਸਬਮਿਟ ਕਰਨਾ ਹੁੰਦਾ ਹੈ। ਘਰੇ ਬੈਠੇ ਆਪਾਂ ਨੂੰ ਇਨਕਮ ਆਉਂਦੀ ਹੈ। ਤੇ ਇਹ ਜਿਹੜੀ ਕੰਪਨੀ ਦਿਨੋਂ ਦਿਨ, ਕਹਿਣ ਦਾ ਮਤਲਬ, ਬਹੁਤ ਇਵੈਂਟ ਕਰਵਾ ਰਹੀ ਹੈ। ਜਿਵੇਂ ਹੁਣ ਅੱਜ ਅਸੀਂ ਇਵੈਂਟ ਕਰਵਾਇਆ, ਚੈਰਿਟੀ ਇਵੈਂਟ, ਬੱਚਿਆਂ ਨੂੰ ਬੈਗ ਮੁਹੱਈਆ ਕਰਵਾਏ ਨੇ, ਇਹਨਾਂ ਨੂੰ ਸਟੇਸ਼ਨਰੀ ਦਿੱਤੀ ਹੈ, ਨੋਟਬੁੱਕਸ, ਪੈਨਸਲ, ਇਰੇਜ਼ਰ ਵਗੈਰਾ। ਕਹਿਣ ਦਾ ਮਤਲਬ ਇਸ ਤਰ੍ਹਾਂ ਇਹ ਕੰਪਨੀ ਦਿਨ ਬ ਦਿਨ ਡੇਲੀ ਕਿਤੇ ਨਾ ਕਿਤੇ ਇਹਨਾਂ ਦਾ ਚੈਰਿਟੀ ਇਵੈਂਟ ਹੁੰਦਾ ਹੈ, ਮੀਟਿੰਗਾਂ ਹੁੰਦੀਆਂ ਨੇ। ਇਹ ਕੰਪਨੀ ਦੇ ਵਿੱਚ ਕੰਮ ਸਿਰਫ ਤੁਹਾਨੂੰ ਪਹਿਲੇ ਦੱਸਿਆ ਕਿ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ। ਇਹਦੇ ਵਿੱਚ ਆਪਣਾ ਹੁੰਦਾ ਹੈ ਕਿ ਆਪਾਂ 2200 ਰੁਪਿਆ S1 ਚਲਾ ਕੇ ਆਪਾਂ ਦਿਨ ਦੇ, ਕਹਿਣ ਦਾ ਮਤਲਬ, 75 ਰੁਪਏ ਕਮਾ ਲੈਂਦੇ ਹਾਂ। ਉਸ ਤੋਂ ਬਾਅਦ S2, ਜਿਹਦੇ ਵਿੱਚ 5800 ਰੁਪਏ ਆਪਾਂ ਲਾ ਕੇ ਉਹਦੇ ਵਿੱਚ ਆਪਾਂ ਨੂੰ ਦਿਨ ਦਾ 200 ਰੁਪਏ ਆਪਾਂ ਨੂੰ ਮਿਲਦਾ ਹੈ। ਤੀਜਾ ਹੈਗਾ ਇਹਨਾਂ ਦਾ 19800 S level, S3 level, ਜਿਹਦੇ ਵਿੱਚ ਆਪਾਂ ਨੂੰ 675 ਰੁਪਏ ਦਿਨ ਦਾ ਮਿਲਦਾ ਹੈ। ਮੈਂ ਹੁਣ ਕੰਪਨੀ 'ਚ ਕੰਮ ਕਰਦੀ ਹੋਈ ਮੈਨੂੰ 4.5 ਮਹੀਨੇ ਹੋ ਚੁੱਕੇ ਨੇ, ਜਿਹਦੇ ਵਿੱਚ ਹੁਣ ਮੇਰਾ S4, ਮਤਲਬ ਕਿ 62,000 ਵਾਲੀ ਪਲਾਨ ਚੱਲ ਰਿਹਾ ਹੈ, ਜਿਹਦੇ ਵਿੱਚ ਦਿਨ ਦਾ ਮੈਨੂੰ 2100 ਰੁਪਏ ਮਿਲਦਾ। ਮੇਰੇ ਅੰਡਰ 500 ਪਲੱਸ ਟੀਮ ਕੰਮ ਕਰ ਰਹੀ ਹੈ। ਮੈਂ ਕਹਿੰਦੀ ਕੰਪਨੀ ਬਹੁਤ ਵਧੀਆ ਹੈ, ਸਾਰਿਆਂ ਨੂੰ ਇਹ ਕੰਪਨੀ ਵਿੱਚ ਹਿੱਸਾ ਲੈਣਾ ਚਾਹੀਦਾ ਹੈ ਜ਼ਰੂਰ, ਕਹਿਣ ਦਾ ਮਤਲਬ ਭਾਗ ਲੈਣ। ਆਪਾਂ ਰਿਸਕ ਲੈਂਦੇ ਹਾਂ, ਰਿਸਕ ਤੋਂ ਬਿਨਾਂ ਕੋਈ ਕੰਮ ਵੀ ਨਹੀਂ ਹੁੰਦਾ। ਛੋਟਾ ਜਿਹਾ ਰਿਸਕ ਇੱਕ ਵਾਰੀ ਲੈ ਕੇ ਜ਼ਰੂਰ ਦੇਖੋ 2200 ਵਾਲਾ, ਜਿਹਦੇ ਵਿੱਚ ਤੁਹਾਨੂੰ ਆਪਣੇ ਆਪ ਹੀ ਬੈਨੀਫਿਟ ਲੱਗੇਗਾ, ਫਾਇਦਾ ਹੋਏਗਾ ਤੇ ਤੁਸੀਂ ਆਪਣੇ ਆਪ ਹੀ ਅੱਗੇ S2, S3 level join ਕਰੋ। ਮੇਰੇ ਤਾਂ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਕੰਪਨੀ ਵਿੱਚ ਜ਼ਰੂਰ ਇੱਕ ਹਿੱਸਾ ਲਓ।
ਅੱਜ ਇੱਥੇ ਵੰਡੇ ਗਏ ਆ, ਕਿਵੇਂ ਦੇਖਦੇ ਹੋ? ਫਿਰ ਮੈਡਮ ਵੀ ਆਏ ਨੇ।
ਹਾਂਜੀ, ਐਮਐਲਏ ਸਾਹਿਬ ਪ੍ਰੋਫੈਸਰ ਬਲਜਿੰਦਰ ਕੌਰ, ਉਹਨਾਂ ਦੇ ਇੱਥੇ ਪਹੁੰਚਣ ਦੇ ਨਿੱਘਾ ਸਵਾਗਤ ਕੀਤਾ ਗਿਆ। ਬਹੁਤ ਖੁਸ਼ੀ ਹੋਈ ਹੈ ਸਾਰੇ ਪਿੰਡ ਨੂੰ, ਸਾਰੇ ਬੱਚਿਆਂ ਨੂੰ। ਬੱਚੇ ਬਹੁਤ ਖੁਸ਼ ਨੇ ਬੈਗ ਲੈ ਕੇ। ਕਹਿਣ ਮਤਲਬ ਸਾਨੂੰ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਜਿਹੜੇ ਟਾਈਮ ਤੋਂ ਟਾਈਮ ਕੱਢ ਕੇ ਸਾਡੇ ਵਿੱਚ ਪਹੁੰਚੇ।
Paramjit Singh ji, centre head teacher, Ramtirath ਜਗ੍ਹਾ ਜੀ।
ਕੀ ਕਹਿਣਾ ਚਾਹੋਗੇ ਅੱਜ ਕੰਪਨੀ ਵੱਲੋਂ ਕਿਸ ਤਰ੍ਹਾਂ ਦਾ ਉਪਰਾਲਾ ਗਿਆ?
ਅੱਜ BMC company ਵੱਲੋਂ ਬੱਚਿਆਂ ਨੂੰ ਬੈਗ ਕਿੱਟ ਤੇ ਸਟੇਸ਼ਨਰੀ ਵੰਡੀ ਗਈ ਹੈ। ਮੰਤਰੀ ਸਾਹਿਬਾ ਬੀਬਾ ਬਲਜਿੰਦਰ ਕੌਰ ਜੀ ਵੱਲੋਂ ਡਿਸਟ੍ਰੀਬਿਊਟ ਕੀਤੀ ਗਈ। ਅਸੀਂ BMC company ਅਤੇ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿਵੇਂ ਦੇਖਦੇ ਹੋ ਬੱਚਿਆਂ ਨੂੰ ਕਿਵੇਂ ਹੌਸਲਾ ਅਫਜ਼ਾਈ ਹੁੰਦੀ ਹੈ ਜੀ?
ਬਹੁਤ ਜਦੋਂ ਬੱਚਿਆਂ ਨੂੰ ਇਸ ਤਰ੍ਹਾਂ ਦੀ ਕੋਈ ਸਟੇਸ਼ਨਰੀ ਵਗੈਰਾ ਵੰਡੀ ਜਾਂਦੀ ਹੈ ਤਾਂ ਬੱਚਿਆਂ ਨੂੰ ਬਹੁਤ ਖੁਸ਼ੀ ਮਹਿਸੂਸ ਕਰਦੇ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।